ਸਿੱਧੂ ਮੂਸੇਵਾਲੇ ਦੇ ਪਿਤਾ ਦੀ ਤਰਫੋਂ ਇੰਸਟਾਗ੍ਰਾਮ ਤੇ ਇੱਕ ਭਾਵੁਕ ਪੋਸਟ ਪਾਈ ਗਈ ਆ, ਜਿਸ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਆਪਦੇ ਪੁੱਤ ਨੂੰ ਯਾਦ ਕਰਦੇ ਹੋਏ ਕੁਝ ਗੱਲਾਂ ਕਹਿੰਦੇ ਨੇ, ਜਿਹਦੇ ਵਿੱਚ ਕਹਿੰਦੇ ਨੇ ਕਿ ਮੈਂ ਤੈਨੂੰ ਕਿਹਾ ਕਰਦਾ ਸੀ ਕਿ ਪੁੱਤ, ਚਾਹੇ ਰਾਹ ਚੱਲੀਏ, ਚਾਹੇ ਕਿੰਨਾ ਵੀ ਔਖਾ ਹੋਵੇ, ਤੇ ਮੈਂ ਅੱਜ ਵੀ ਉਹੀ ਰਸਤਾ ਫੜਿਆ ਹੋਇਆ, ਬਸ ਉਹ ਰਸਤਾ ਹੁਣ ਪੈਰਾਂ ਨੂੰ ਪੈਰ ਨੂੰ ਬਹੁਤ ਦਰਦ ਦੇ ਰਿਹਾ। ਤੈਨੂੰ ਅਕਾਲ ਪੁਰਖ ਨੂੰ ਸੌਂਪ ਕੇ ਮੇਰੇ ਕੋਲੋਂ ਬਚੀ ਤੇਰੀ ਮਿਹਨਤ ਤੇ ਤੇਰਾ ਰੁਤਬਾ ਸੀ, ਜੋ ਮੇਰਾ ਮੇਰੀ ਰਹਿੰਦੀ ਜ਼ਿੰਦਗੀ ਬਿਤਾਉਣ ਦਾ ਜ਼ਰੀਆ ਸੀ, ਪਰ ਵਕਤ ਨੂੰ ਇਹ ਵੀ ਇਸ ਤਰ੍ਹਾਂ ਮਨਜ਼ੂਰ ਨਹੀਂ ਸੀ। ਤੇਰੇ ਅਧੂਰੇ ਤੇ ਕੁਝ ਪੂਰੇ ਸਿਰਨਾਵੇਂ, ਜਿਨ੍ਹਾਂ ਨੂੰ ਤੇਰੀ ਤਰ੍ਹਾਂ ਦੁਨੀਆ ਦੇ ਰੂਬਰੂ ਕਰਨਾ ਸੀ, ਉਸ ਉੱਪਰ ਤੇਰੀਆਂ ਕੁਝ ਸਾਂਝਾਂ ਮੇਰਾ ਕੋਈ ਵੀ ਹੱਕ ਨਹੀਂ ਮੰਨਦੀਆਂ ਤੇ ਨਾ ਹੀ ਕੋਈ ਮੇਰੀ ਸੁਣਨ ਵਾਲਾ ਪੁੱਤ। ਮੈਂ ਚਾਹੁੰਦਾ ਹਾਂ ਪੁੱਤ, ਜੋ ਤੇਰਾ ਹੈ ਉਹ ਤੇਰੇ ਨਾਲ ਤੇਰੇ ਬਾਅਦ ਵੀ ਜਿਉਂਦਾ ਰਹੇ, ਪਰ ਹੁਣ ਨਾ ਤੇਰਾ ਇੱਥੇ ਨਾਂ ਲੱਗਦਾ ਏ, ਨਾ ਸਾਡਾ ਹੱਕ ਹੈ। ਜੋ ਸਤਿਕਾਰ, ਜੋ ਕਦਰ, ਜੋ ਭਰੋਸਾ ਮੈਂ ਤੇਰੇ ਬਾਅਦ ਤੇਰੀਆਂ ਸਾਂਝਾਂ ਤੇ ਕੀਤਾ, ਉਹ ਇਸ ਤਰ੍ਹਾਂ ਬਰਕਰਾਰ ਨਾ ਰਿਹਾ ਬੇਟਾ, ਤੇ ਇਹ ਦੁੱਖ ਤੇਰੇ ਜਾਣ ਦੇ ਦੁੱਖ ਬਰਾਬਰ ਏ। ਮੈਨੂੰ ਪਤਾ ਏ ਤੂੰ ਬੋਲ ਨਹੀਂ ਸਕਦਾ, ਪਰ ਮੈਂ ਤੈਨੂੰ ਸੁਣ ਰਿਹਾ ਆਂ, ਸਮਝ ਰਿਹਾ ਆਂ, ਤੇ ਤੂੰ ਵੀ ਬੇਬਸ ਏ ਤੇ ਮੈਂ ਵੀ ਪੁੱਤ। ਸ਼ੁਭਦੀਪ ਪੁੱਤ, ਤੂੰ ਸਾਨੂੰ ਇਹ ਕਿਹੜੀਆਂ ਜ਼ਿੰਮੇਵਾਰੀਆਂ ਲਾ ਗਿਆ ਏ। ਇਹ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਤਰਫੋਂ ਇੰਸਟਾਗ੍ਰਾਮ ਤੇ ਭਾਵੁਕ ਪੋਸਟ ਪਾਈ ਗਈ ਸੀ। ਧੰਨਵਾਦ ਜੀ।